ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਜੈਮਲ ਵਾਲੇ ਦੇ ਵਿੱਚ। ਜੈਮਲ ਵਾਲਾ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ, ਲੰਗੇਆਣੇ ਦਾ ਗਵੰਡੀ ਪਿੰਡ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਤਿੰਨ ਜਾਨਵਰ ਵੀਰ ਦੇ ਵਿਕਾਊ ਆ। ਤਿੰਨਾਂ ਜਾਨਵਰਾਂ ਦੇ ਵਿੱਚੋਂ ਇੱਕ ਤਾਂ ਤੁਹਾਨੂੰ ਮਿੱਤਰੋ ਮੂਰਤ ਵਰਗੀ ਤੋਕੜ ਗੱਬਣ ਚੈੱਕ ਪਾਸ ਵੈੜ ਵਿਖਾਉਣੀ ਆ, ਦੋ ਮੱਝਾਂ ਦਿਖਾਉਣੀਆਂ ਵਾ ਜਿਨ੍ਹਾਂ ਦੇ ਇੱਕ ਮੈਂਹ ਦੇ ਮਗਰ ਕੱਟੀ ਬੜੀ ਕਮਾਲ ਆ ਜਿਹੜੀ ਮਿੱਤਰੋ, ਤੇ ਇੱਕ ਮੈਂਹ ਦੇ ਮਗਰ ਉਧਰ ਬੱਚਾ ਗਾਂ ਦੇ ਨਾਲ ਬੰਨਿਆ ਹੋਇਆ। ਦੋਵਾਂ ਦੇ ਮਗਰ ਬੱਚੇ ਆ ਮਈਆਂ ਦੇ, ਤੋਕੜਾਂ ਪਈਆਂ ਬੱਚੇ ਵਾਲੀਆਂ, ਚੰਗੇ ਦੁੱਧ ਤੇ ਚੱਲਦੀਆਂ ਮਈਆਂ ਵਿਖਾਉਣੀਆਂ ਦੋ। ਆਓ ਕਰਦੇ ਹਾਂ ਗੱਲਬਾਤ ਕਿੰਦੇ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਕਿੰਦੇ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਆ ਵੱਡੇ ਬਾਈ?
ਠੀਕ ਠਾਕ ਵੀਰੇ, ਵਧੀਆ, ਕਿਰਪਾ ਸਤਿਗੁਰ ਦੀ।
ਹੋਰ ਸਿਹਤਾਂ ਦੇ ਪਰਿਵਾਰ? ਚਲੋ ਚੜ੍ਹਦੀ ਕਲਾ, ਸ਼ੁਕਰ ਆ ਰੱਬ ਦਾ। ਅੱਛਾ, ਜਾਨਵਰ ਅੱਜ ਤਿੰਨ ਆ ਹਨਾ ਬਾਈ?
ਹਾਂਜੀ ਹਾਂਜੀ ਵੀਰੇ, ਤਿੰਨ ਜਾਨਵਰ ਆ।
ਠੀਕ ਆ ਬਾਈ। ਪਹਿਲੇ ਨੰਬਰ ਤੇ ਜਿਹੜੀ ਵੈੜ ਆ ਬਾਈ, ਇਹਦੀ ਕੀ ਡਿਟੇਲ ਆ ਯਾਰ?
ਇਹ ਵੀਰੇ ਪਹਿਲੇ ਸੂਏ ਸੂਈ ਆ, ਦੂਜੇ ਨੂੰ ਤਿਆਰ ਆ ਹੁਣ।
ਠੀਕ ਆ, ਕਿੰਨੇ ਚਿਰ ਦੀ?
ਪੰਜਵਾਂ ਮਹੀਨਾ ਸੌਰੀ ਚੱਲੀ ਜਾਂਦਾ ਹੈ।
ਪੰਜਵਾਂ ਮਹੀਨਾ ਚੱਲੀ ਜਾਂਦਾ ਹੈ,
ਹਾਂ, ਯਾਨੀ ਕਿ ਛੇਵਾਂ ਲੱਗਣ ਵਾਲਾ ਹੀ 8 ਤਰੀਕ ਨੂੰ।
ਠੀਕ ਆ ਬਾਈ, ਠੀਕ ਹੈ। ਤੇ ਦੁੱਧ ਵੀਰੇ ਕਿੰਨੇ ਤੇ ਚੱਲਦੀ ਆ?
ਠੀਕ ਹੈ ਜੀ। ਦੁੱਧ ਇਸ ਟਾਈਮ 15 ਤੋਂ 16 ਦੇ ਵਿੱਚ ਵਿੱਚ ਹੋਊਗਾ ਜੀ।
15-16 ਕਿਲੋ ਦੁੱਧ ਵੀ ਤਿਆਰ ਆ, ਮਹੀਨਾ ਵੀ ਇਹਨੂੰ ਜਿਹੜਾ ਪੰਜਵਾਂ ਜਾਂਦਾ ਪਿਆ ਹੈ।
ਹਾਂ
ਕਿਆ ਬਾਤ ਆ ਬਾਈ, ਖਤਮ।
ਹਾਂ, ਪੰਜਵਾਂ ਜਾਂਦਾ, ਪੰਜਵਾਂ ਖਤਮ ਹੋਣ ਵਾਲਾ ਹੀ ਹੈ ਯਾਨੀ ਕਿ ਕਹਿੰਦਾ ਮੈਂ।
ਅੱਛਾ, ਤਾਜੀ ਨੇ ਦੁੱਧ ਕਿੰਨਾ ਦੇਤਾ ਸੀ ਵੱਡੇ ਵੀਰੇ
ਇਹਨੇ ਬਾਈ 22-23 ਕਿਲੋ ਦੁੱਧ ਦਿੱਤਾ ਪਹਿਲਾਂ ਨੇ।
ਪਹਿਲੇ ਸੂਈ? ਫਿਰ ਤਾਂ ਯਾਰ ਦੂਜੇ ਸੂਈ ਨੂੰ ਵੈੜ
ਹਾਂ, ਹੁਣ ਐਤਕੀ 30-32 ਲੀਟਰ 35 ਲੀਟਰ ਦੁੱਧ ਕੱਢੂਗੀ, ਉਮੀਦ ਆ।
ਕੱਢ ਦੂਗੀ। ਅੰਗ ਬਹੁਤ ਚੰਗੇ ਵੈੜ ਤੇ ਪਲੀ ਪੁਲੀ ਆ ਬਾਕੀ ਨਿੱਗਰ।
ਹਾਂ ਹਾਂ, ਆਰਾਮ ਨਾਲ ਹੀ ਕੱਢੂਗੀ ਇੰਨਾ ਦੁੱਧ।
ਅੱਛਾ, ਇੱਕ ਗੱਲ ਹੋਰ ਆ ਵੀਰੇ, ਸੀਲ ਰਹੀ ਚੋਣ ਚਾਣ ਨੂੰ?
ਚੋਣ ਚਾਲ ਨੂੰ ਤਾਂ ਬਾਈ ਇੰਨੀ ਠੰਡੀ ਸੀਲ ਆ ਨਾ ਇਹ ਵੀ ਜਿਵੇਂ ਮਰਜ਼ੀ ਐ ਥੱਲੇ ਬੈਠੀ ਚੱਲੋ, ਐ ਨਹੀਂ ਗੱਲ। ਹਟ ਜਾ ਪੁੱਤ, ਐ ਨਹੀਂ ਗੱਲ ਵੀ ਜਿਵੇਂ ਮਰਜ਼ੀ ਲੈ। ਚਵਾਈ ਚਵਾਈ ਚਵੂਈ ਇਹਨੂੰ ਇੱਕ ਨੰਬਰ ਲੱਗੀ ਵੀ ਆ ਲੈ।
ਬਾਕੀ ਸੋਹਣੀ ਸੁਨੱਖੀ ਵੀ ਬਹੁਤ ਆ ਹਨਾ। ਲੈ ਵਾਕਿਆ ਸਹੀ ਗੱਲ ਆ ਯਾਰ ਹਨਾ।
ਹਾਂ, ਬਾਹਲੀ ਬਾਹਲੀ ਚੰਗੀ ਚਵਾਈ ਲੱਗੀ ਵੀ ਆ।
ਬਾਹਰ ਰਹਿਣ ਦੇ ਕੋਈ ਨਾ, ਆਪਾਂ ਸਮਾਊਗੀ ਕੋਈ ਨਾ।
ਪਸਮਾ ਤਾਂ ਕਰਿਆ ਹੀ, ਪਸਮਾ ਤਾਂ ਮਾੜੇ ਜਿਹੇ ਨਹੀਂ ਕਰਿਆ ਆਉਂਦੀ ਇਹ।
ਕਰ ਆਈ। ਅੱਛਾ ਕਿੰਦੇ ਵੀਰੇ ਕਿੰਨੇ ਦੀ ਦੇ ਦਈਏ ਬਾਈ?
ਇਹਦਾ ਬਾਈ ਮੁੱਲ ਜਿੰਨਾ ਮਰਜ਼ੀ ਕਰ ਲਗੇ ਆਪਾਂ, ਹਾਂ ਨਾ ਇਹ 85,000 ਦੀ ਵਹਿੜ ਦੇਣੀ ਹੈ।
ਬਸ ਠੀਕ, ਮੈਂ ਮੁੱਲ ਜੋ ਮਰਜ਼ੀ ਕਰਾ ਲਾ।
ਹਾਂ, ਮੁੱਲ ਜਿੰਨਾ ਮਰਜ਼ੀ ਕਰੀਏ, 85 ਦੀ ਹਾਂ ਨਾ ਹੋਣੀ ਹੈ।
ਠੀਕ ਆ ਬਾਈ ਯਾਰ, ਵੀ ਜਸ ਤੇ ਨੂੰ ਹੀ ਆ।
ਹਾਂ, ਯੈਸ ਤੇ ਨੋ ਹੀ ਹੈ।
ਤੇ ਕੀ ਮਾੜੀ ਆ ਯਾਰ ਬਾਈ, ਇਹਨੇ 4 ਮਹੀਨਿਆਂ ਚ ਪੈਸੇ ਨੇੜੇ ਕਰ ਜਾਣੇ ਤੈਨੂੰ।
ਹਾਂ ਬਾਈ, ਜਿੰਨੇ ਦੀ ਮਰਜ਼ੀ ਵੇਚ ਲੈਣ ਵਹਿੜ ਤਿਆਰ ਕਰਕੇ।
ਨਹੀਂ ਸਹੀ ਗੱਲ ਆ ਵੀਰੇ।
ਹਾਂ ਹਾਂ
15-14 ਕਿਲੋ ਦੁੱਧ ਵੀ ਅੱਜ ਵੱਛੀ ਦੇ ਥੱਲੇ ਆ। ਦੁੱਧ ਭਾਜੀ ਆਪਣਾ ਚਵਾਈ ਕਰ ਲੈ ਹਨਾ, ਚੈੱਕ ਕਰਵਾ ਕੇ ਜਾ।
ਬਾਈ, ਦੋ ਟਾਈਮ ਚੋ ਕੇ ਚੈੱਕ ਕਰਾ ਕੇ ਦੇਵਾਂਗੇ, ਆਪਣੇ ਕਿੱਲੇ ਦੀ ਗਾਰੰਟੀ ਹੋਊਗੀ, ਜੇ ਬਾਹਰ ਦੀ ਕੋਈ ਗਾਰੰਟੀ ਨਹੀਂ ਗੀ।
ਹਾਂ ਸਹੀ ਗੱਲ ਆ। ਉਦੋਂ ਬਾਅਦ ਦੀ ਕੋਈ ਗਾਰੰਟੀ ਨਹੀਂ। ਹਾਂ, ਬਾਅਦ ਜੇ ਮਾੜਾ ਚੰਗਾ ਨਹੀਂ ਕਹਿਣਾ, ਆਪਦੀ ਵੇਖ ਕੇ ਸੋਨਾ ਇੱਥੇ ਸੋਨਾ ਮਿਲੂਗਾ, ਗਾਂ ਮਿੱਟੀ ਹੈ ਤੁਹਾਡੀ ਕਿਸਮਤ ਦਾ।
ਹਾਂ ਹਾਂ, ਆਪਣੇ ਲਗੋਂ, ਹਾਂ, ਆਪਣੇ ਲਗੋਂ ਚਾਰ ਡੰਗ ਚੋਲੇ, ਪੰਜ ਡੰਗ ਚੋਲੇ, ਕੁਛ ਵੀ ਕਰ ਲਏ, ਕੋਈ ਚੱਕਰ।
ਹਾਂ, ਥਣ ਤੁਹਾਨੂੰ ਵੀ ਚੰਗਾ ਯਾਰ ਵੈੜ, ਮੂੰਹ ਮੱਥਾ ਪਕਾਈ।
ਮੈਂ ਕਹਿੰਦਾ ਬਾਈ ਕੋਈ ਵੀ ਕੰਪਲੇਂਟ ਹੈ ਨਹੀਂ ਗੀ ਵੈੜ ਦੇ ਵਿੱਚ।
ਖੋਲ ਦੇ ਤਾਂ ਨਹੀਂ ਬਈ, ਇਹ ਥੋੜੀ ਜਿਹੀ ਸ਼ਰਾਰਤੀ ਆ।
ਸ਼ਰਾਰਤ ਬਹੁਤ ਕਰਦੀ ਬਾਈ ਇਹ।
ਹਾਂ ਬਈ, ਜਿਹੜੀ ਗੱਲ ਆ ਇਹ ਤਾਂ ਨਹੀਂ ਖੋਲਣਾ ਬਈ।
ਹਾਂ, ਸ਼ਰਾਰਤ ਤਾਂ ਪੂਰੀ ਕਰਦੀ ਐ, ਮੈਂ ਤੈਨੂੰ ਕਹਿ ਦਈਏ।
ਅੱਛਾ ਹਾਂ, ਅੱਛਾ 2 ਨੰਬਰ ਤੇ ਮੈਂ ਜਿਹੜੀ ਬਈ
ਹਾਂ, ਇਹ ਵੀਰੇ 2 ਨੰਬਰ ਤੇ ਮੱਝ ਆ, ਇਹਨੂੰ ਹੋ ਗਏ ਆ 2.5 ਮਹੀਨੇ ਸੂਈ ਨੂੰ, ਉਹ ਮਗਰ ਇਹਦੇ ਕੱਟੀ ਆ।
ਉਹ ਗਾਂ ਨਾਲ ਬੰਨੀ ਲਾਲ ਦੇ ਨਾਲ।
ਹਾਂਜੀ, ਕੱਟੀ ਆ ਬਈ, ਕੱਟੀ ਆ।
ਠੀਕ, ਕੱਟੀ ਆ ਮਗਰ ਵੀਰੇ? ਠੀਕ ਆ। ਅੱਛਾ, ਬੱਚੇ ਤੇ ਹੀ ਮਿਲਦੀ ਹੋਊਗੀ ਹਨਾ ਬਈ?
ਇਹ ਬੱਚੇ ਤੇ ਮਿਲਦੀ ਆ ਬਾਈ।
ਕਿੰਨੇ ਦੁੱਧ ਤੇ ਚੱਲਦੀ ਆ ਵੀਰੇ ਹੁਣ?
ਇਹ ਖੋਲ ਦੇ ਮਿੰਟੂ। ਇਹਦਾ ਦੁੱਧ ਵੀਰੇ 9 ਤੋਂ 10 ਕਿਲੋ ਦੇ ਵਿੱਚ ਵਿੱਚ ਹੋਊਗਾ, 9 ਮੰਨ ਕੇ ਚੱਲੋ ਤੁਸੀਂ।
ਕਿੰਨੇ ਚੱਲਦੀ? ਐ ਚੋਣ ਵਾਲਾ, ਚੋਣ ਵਾਲਾ ਹੈ।
ਹਾਂ, ਪੂਰੀ ਓਕੇ ਆ।
ਚਵਾਈ ਚਵੀ ਦੀ ਕਿਵੇਂ ਕਹਿੰਦੇ ਬਈ? ਓਕੇ ਜਾਵਾਂ।
ਹਾਂ,
ਕਿੰਨੇ ਦੀ ਦੇ ਦਈਏ ਵੀਰੇ?
ਇਹਦਾ ਵੀ ਆਪਾਂ ਮੁੱਲ ਜਿੰਨਾ ਮਰਜ਼ੀ ਕਰ ਲਈਏ, 80,000 ਦੀ ਹਾਂ ਨਾ ਦੇਵਾਂਗੇ।
80,000 ਦੀ ਹਾਂ ਨਾ, ਮੁੱਲ ਜਿੰਨਾ ਮਰਜ਼ੀ।
ਹਾਂ ਹਾਂਜੀ, ਕੱਦ ਕਾਠ ਬਹੁਤ ਚੰਗਾ ਮੈਂ ਦਾ।
ਠੀਕ ਆ ਬਾਈ, ਮੈਂ ਵੀ ਚੰਗੀ ਆ।
ਇੱਕ ਹੋਰ ਗੱਲ ਆ ਇਹਦੇ ਵੀਰੇ, 20 ਦਿਨਾਂ ਦਾ 20-22 ਦਿਨ ਹੋ ਗਏ, 9 ਤਰੀਕ ਦਾ ਟੀਕਾ ਭਰਾਇਆ ਇਹਦੇ।
9 ਤਰੀਕ ਦਾ ਹੈ, ਗੱਭ ਵੀ ਹੋ ਜਾਣਾ ਨੇ ਲੇਵਾ ਲੂਆ।
ਹਾਂ ਵੀਰਾ ਵਾਲੀ ਰਹੀ ਆ ਵੀਰੇ, ਇਹ ਗੱਭ ਗਰੰਟੀ ਆ। ਹਾਂ
ਮੈਂ ਲੇਵਾ ਲੂਆ ਹੀ ਬਹੁਤ ਟਿਕਾਣੇ ਦਾ ਲੱਗਾ ਯਾਰ।
ਮੈਂ ਕਹਿੰਦਾ ਜਮਾ ਕੋਈ ਕਸਰ ਹੀ ਹੈ ਨੀ ਗੀ।
ਬਾਕੀ ਬਣਦੀ ਬੁਣਦੀ ਵੀ ਬਹੁਤ ਥੱਲੋਂ ਹੋ ਗਿਆ।
ਮੈਂ ਬਹੁਤ ਬਹੁਤ ਬਹੁਤ
ਜਦੋਂ ਤਾਜੀ ਸੱਜਰ ਤਾਂ ਦੁੱਧ ਦੇ ਗਈ 12 ਕਿਲੋ।
12 ਕਿਲੋ ਆਰਾਮ ਨਾਲ ਹੀ ਸੀਗਾ ਬਈ, ਆ ਗਰਮੀ ਗੁਰਮੀ ਜੀ ਕਰਕੇ ਹੁਣ ਘਟੀ ਆ, 10 11 12 ਕਿਲੋ ਦੁੱਧ ਆਰਾਮ ਨਾਲ ਹੀ ਦਿੱਤਾ ਇਹਨੇ।
ਥਣ ਥੁਣ ਵੀ ਚੰਗਾ ਲੱਗਾ ਯਾਰ ਕਰ।
ਬਣਤਰ ਚੰਗੀ ਮੈਂ ਦੀ ਬਹੁਤ ਸੋਹਣੀ ਆ।
ਇਹ 80,000 ਦੀ ਆ ਕਹਿੰਦੇ ਵੀਰੇ, ਮਾਣ ਤਾਣ ਕਰ ਦੇਂਗਾ ਥੋੜਾ ਬਹੁਤਾ, ਮਾੜਾ ਮੋਟਾ ਕਰਦੀ ਆ ਨਾ ਕਰੀ ਹੈ।
ਹਾਂ 80 ਦੀ ਦੇ ਦਿਆਂਗੇ। ਹਾਂ ਨਹੀਂ ਇਹਦੇ ਚੋਂ ਨਹੀਂ ਹੋਣਾ ਮਾਨ ਤਾਂ। ਕੋਈ ਨਹੀਂ, ਮੌਕੇ ਤੇ ਮਾੜਾ ਮੋਟਾ ਕਰ ਦਿਆਂਗੇ, ਪਰ ਤੂੰ ਆਪ ਦੇਖ ਲੈ ਬਾਈ ਸਰਵੇ ਵੀਰੇ।
ਬਾਡੀ ਬੰਤਰ ਵਾਲੀ ਮੈਂ ਆ ਯਾਰ, ਬੰਨਦੇ ਬਾਈ ਕੋਈ ਨਾ।
ਹਾਂ ਮੈਂ ਤਿਆਰ ਹੋ ਕੇ ਜਿੰਨੇ ਦੀ ਮਰਜ਼ੀ ਹੈ ਨਾ ਵੇਚ ਲਈ ਮੈਂ ਇਹਨੂੰ।
ਸਹੀ ਗੱਲ ਆ ਬਾਈ, ਸਹੀ ਗੱਲ ਆ ਵੀਰੇ।
ਬਾਕੀ ਇੱਕ ਗੱਲ ਹੋਰ ਆ, ਚਲ ਆਪਾਂ ਗਾਰੰਟੀ ਤਾਂ ਨਹੀਂ ਦੇਣੀਗੀ, ਮੈਂ ਨੇ ਡੋਕਾ ਡਾਕਾ ਕੀਤਾ ਹੈ, ਗੱਬਣ ਵੀ ਹੈਗੀ ਆ ਮੈਂ।
ਹੋ ਜਾਣਾ ਇਹਨੇ ਗੱਬਣ ਬਾਈ, ਕਿਉਂਕਿ ਮੈਂ ਜਿਹੜੀ ਮੈਂ ਗੱਬਣ ਹੋਣ ਦੀ ਨਿਸ਼ਾਨੀ ਦੱਸ ਜਾਂਦੀ ਹੈ ਯਾਰ ਬਾਈ।
ਹਾਂ ਹਾਂ ਘੁਲੀ ਆਉਂਦੀ ਦਿਨੋਂ ਦਿਨ ਮੈਂ।
ਘੁਲੀ ਘੁਲ ਲੱਗ ਪੈਂਦੀ ਮੈਂ। ਹਾਂ ਅੱਛਾ ਵੀਰੇ, ਜਿਹੜੀ 3 ਨੰਬਰ ਤੇ ਮੈਂ ਆ ਬਾਈ,
ਹਾਂ 3 ਨੰਬਰ ਤੇ ਮੈਂ ਆ ਜਿਹੜੀ ਵੀਰੇ, ਉਹਦੀ ਕੱਟੀ ਆ ਰਹੀ ਹੈ ਜਿਹੜੀ ਤੁਹਾਨੂੰ ਦੱਸਿਆ ਸੀ।
ਆ ਜਿਹੜੀ ਕੱਟੀ ਆ ਹੈ, ਕੱਟੀ ਬੜੀ ਕਮਾਲ ਆ ਯਾਰ।
ਹਾਂ ਮੈਂ ਕਹਿੰਦਾ ਬਾਈ ਇਹ ਕੱਟੀ ਦਾ ਮੈਨੂੰ ਨਾ ਇੱਕ ਦਿਨ ਬੰਦੇ 25,000 ਰੁਪਏ ਨੂੰ ਜ਼ੋਰ ਲਾ ਗਏ, ਮੈਂ ਕਿਹਾ ਯਾਰ ਨਹੀਂ ਦੇਣੀ ਕੱਟੀ।
ਪਹਿਲਾਂ ਕੱਟੀ ਮੀਣੀ ਆ ਹੈ।
ਹਾਂ ਹਿਲਦੇ ਆ ਸਿੰਘ ਇਹਦੇ, ਕੱਟੀ ਬਹੁਤ ਚੰਗੀ ਆ।
ਠੀਕ ਆ ਬਾਈ।
ਤੇ ਇੱਕ ਗੱਲ ਹੋਰ ਆ, ਇਹਨੂੰ ਮੈਂ ਨੂੰ ਇਹੋ ਜੀ ਮੈਂ ਆ, ਭਾਵੇਂ ਪਹਾੜੇ ਅਸੀਂ ਚੋਣਾ ਹੀ ਪਹਾੜੇ ਤੇ ਇਹਨੂੰ, ਭਾਵੇਂ ਕੱਟੀ ਤੇ ਚਲੋ ਭਾਵੇਂ ਪਹਾੜੇ ਤੇ ਚਲੋ, ਜਦੋਂ ਮਰਜ਼ੀ ਬਹਿ ਜਾਓ।
ਪਹਾੜੇ ਤੇ ਮੈਂ ਨੂੰ ਹੈ ਕਿਆ ਕੱਟੀ ਤੇ ਮੈਂ ਆ ਉੱਪਰ ਲਈ ਆ ਹੈ।
ਹਾਂ ਭਰ ਲਈ ਮੈਂ ਆ।
ਉਹ ਦੁੱਧ ਕਿੰਨਾ ਮੈਂ ਥੱਲੇ ਬਾਈ?
ਦੁੱਧ ਬਈ ਉਹਦੇ ਥੱਲੇ 11 ਤੋਂ 12 ਕਿੱਲੋ ਦੇ ਵਿੱਚ ਵਿੱਚ ਹੋਊਗਾ ਹੁਣ।
ਖੋਲ ਦੇ ਵੀਰੇ, ਮੈਂ ਤਿਆਰ ਜਾਵਾਂ ਹੈ।
ਹਾਂ ਚੋਣ ਤਾਂ ਇਹਨੂੰ ਬਾਹਲਾ ਸਿਰਾ।
ਕਿਆ ਬਾਤ, ਚੋਣ ਚਣ ਕਿਵੇਂ ਲੱਗਾ ਬਾਈ? ਇੱਕ ਨੰਬਰ ਹੈ।
ਹਾਂ ਬਾਹਲਾ ਸਿਰਾ।
ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹਦਾ ਵੀ ਯਾਰ ਮੁੱਲ ਤਾਂ ਜਿੰਨਾ ਮਰਜ਼ੀ ਕਰ ਲਈਏ, ਆਪ 1.5 ਦੀ ਦੇ ਦਿਆਂਗੇ।
1.5 ਦੀ ਦੇ ਦਿਆਂਗੇ।
ਹਾਂ
ਠੀਕ ਆ ਯਾਰ ਬਾਈ, ਮਗਰ ਕੱਟੀ ਵੀ ਆ ਯਾਰ ਬੋਤੇ ਜਿੱਡੀ ਮੈਂ।
ਹਾਂ ਜੇ ਕਿਸੇ ਨੇ ਕੱਟੀ ਨਹੀਂ ਲਿਜਾਣੀ ਫਿਰ ਆਪਾਂ ਲੈਸ ਕਰ ਦਿਆਂਗੇ ਵਿੱਚੋਂ।
ਫਿਰ ਉਹ ਜਿਹਾ ਮੰਨ ਲਾ ਹੋ ਜਾਊਗਾ, ਫਿਰ ਮੰਨ ਲਾ 25 ਕੱਟਾ ਘਟਿਆ ਜਾਊਗਾ ਵਿੱਚ।
ਹਾਂ 25 ਘਟਾ ਦਿਆਂਗੇ, ਹੋਰ ਦੱਸ।
ਹਾਂ 80 ਦੀ ਦੇ ਦਿਆਂਗੇ।
80 ਦੀ ਦੇ ਦਿਆਂਗੇ ਮੈਂ।
ਠੀਕ ਆ ਬਾਈ, ਲੈ ਮਿੱਤਰੋ ਠੀਕ ਆ ਯਾਰ ਫਿਰ।
ਹਾਂ
ਨਹੀਂ ਠੀਕ ਆ ਬਾਈ, ਕੱਟੀ ਨਹੀਂ ਜਾਣੀ ਚੱਲ ਜਾਣੀ ਉਹ ਤੁਹਾਡੇ।
ਹਾਂ ਨਹੀਂ ਮਿਲਦੀ ਵੀ ਨਹੀਂ ਕੱਟੀ ਤੇ, ਪਹਾੜੇ ਤੇ ਵੀ ਮਿਲ ਪੈਂਦੀ, ਕੱਟੀ ਤੇ ਵੀ ਮਿਲ ਪੈਂਦੀ। ਇਹ ਤਾਂ ਇੰਨੀ ਸੀਲ ਆ ਬਈ, ਇਹਨੂੰ ਭਾਵੇਂ ਦੁਪਹਿਰੇ ਚੋਲਾ ਭਾਵੇਂ ਹੁਣੇ ਚੋਲਾ।
ਜੇ ਇੰਨੀ ਇੰਨੀ ਜਾੜੀ ਮੈਂ ਲੇਵਾ ਹੀ ਬਹੁਤ ਆ ਮੈਂ ਕੋਲੇ ਯਾਰ ਹਨਾ।
ਹਾਂ ਹਾਂ ਭਾਵੇਂ ਹੁਣੇ ਝੋਲਾ ਬਹਿ ਕੇ ਥੱਲੇ ਇਹਨੂੰ, ਇੰਨੀ ਚੰਗੀ ਆ।
ਪਾਸਾ ਹੈਗਾ 19 ਕੀ ਹਨਾ।
ਬਸ ਪਹਾੜਾ ਪਾ ਦੇ ਮਾੜਾ ਮੋਟਾ ਹੀ ਆ ਵੀਰੇ, ਦੁੱਧ 'ਚ ਕੋਈ ਫਰਕ ਨਹੀਂਗਾ, ਦੁੱਧ ਭਾਵੇਂ ਲੀਟਰਾਂ ਨਾਲ ਮਿਲ ਲਏ ਅਗਲਾ।
ਹਾਂ ਨਹੀਂ ਮੈਂ ਹੀ ਦੱਸਦੀ ਇਹ ਤਾਂ ਕਈ ਵਾਰੀ ਯਾਰ ਕੁਦਰਤ ਵੱਲੇ ਹੁੰਦਾ ਇਹ ਚੀਜ਼ਾਂ ਦਾ।
ਹਾਂ ਅੱਛਾ ਇੱਕ ਗੱਲ ਹੋਰ ਆ, ਇਹ ਇੱਕ ਦਿਨ ਦੀ ਵੀ ਨਹੀਂ ਬਣੀਗੀ ਨਾ।
ਇਹ ਨਹੀਂ ਬਣੀ ਹੈ। ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਹੋਊਗਾ ਬਾਈ?
ਇਹ ਸੂਈ ਨੂੰ ਵੀਰੇ ਹੋ ਗਏ ਇਹਨੂੰ 3 ਤੋਂ 3.5 ਮਹੀਨੇ।
ਕੱਟੀ ਪਲੀ ਦੁੱਧ ਦੀ ਖਰਾਕ ਖਰੂਕ ਪਈ ਆ ਹਨਾ।
ਬਾਈ ਕੱਟੀ ਨੂੰ ਦੁੱਧ ਹੀ ਬਹੁਤ ਚੰਗਾ ਆ ਨਾ।
ਠੀਕ ਆ, ਪਹਿਲੇ ਤੋਂ ਹੀ ਅੱਖ ਹੋ ਗਈ ਇਹਦੇ ਤੇ ਹਨਾ।
ਹਾਂ ਹਾਂ ਕੱਟੀ ਤਾਂ ਜਿੱਦੇ ਦੀ ਸਮਝ ਲਾ, ਉਹ ਕੱਟੀ ਸਾਡੀ ਅੰਦਰ ਖੜੀ ਆ ਬਾਈ, ਉਹ ਤੁਹਾਨੂੰ ਬਾਹਰ ਕੱਢ ਕੇ ਦਿਖਾ ਦੇਣਾ।
ਠੀਕ ਹੈ।
ਕੱਟੀ ਬਾਹਰ ਕੱਢੀ ਮਿੰਟੂ ਆਪਣੀ, ਤੇ ਉਹ ਸਾਰੀ 5 ਮਹੀਨਿਆਂ ਦੀ ਕੱਟੀ ਆ।
ਹਾਂ ਉਹ ਬਾਹਰ ਜਿਹੜੀ ਅੰਦਰ ਖੜੀ ਆ, ਖੁਰਾਕ ਤੇ ਡਿਪੈਂਡ ਆ ਯਾਰ ਹਨਾ।
ਹਾਂ ਹਾਂ
ਹਾਂ ਨਹੀਂ ਸਹੀ ਗੱਲ ਆ ਬਾਈ। ਤੇ ਅੱਛਾ ਵੀਰੇ, ਇਹ ਫਿਰ ਹੁਣ ਮਾਲਾ ਕੱਲੀ ਦੇ ਦਾਂਗੇ, ਮੈਂ 80,000 ਦੀ ਕੱਟੀ ਸਮੇਤ ਦੇ ਦਾਂਗੇ, 50 ਕੱਲੀ ਮੈਂ।
85 ਦੀ। ਹਾਂ
ਠੀਕ ਆ। ਤੇ ਆਹ ਵੀਰੇ,
ਆਹ ਕੱਟੀ, ਇਹ ਤਾਂ ਕੱਟੀ ਆਪਣੀ ਵੈਸੇ ਘਰ ਦੀ ਤੁਹਾਨੂੰ ਦਿਖਾਉਣੀ ਆ।
ਅੱਛਾ ਇਹ 5 ਮਹੀਨਿਆਂ ਦੀ ਹੈ।
ਹਾਂ 5 ਮਹੀਨਿਆਂ ਦੀ ਕੱਟੀ ਆ, ਦੇਖ ਬਾਈ।
ਕਿਆ ਵਾ ਗਰੋਥ ਖੁਰਾਕ ਤੇ ਆ ਯਾਰ ਹਨਾ ਬਾਈ।
ਹਾਂ
ਬਣਦੇ ਬਸ ਵੀਰੇ, ਬੱਚਾ ਖੁਰਾਕ ਤੇ ਬਣਦਾ ਬਾਈ ਹਨਾ, ਖੁਰਾਕ ਬਿਨਾਂ ਨਹੀਂ ਬਣਦਾ।
ਹਾਂ ਹਾਂ ਝੋਲੀ ਦੇਖ ਉਹਦੇ ਥੱਲੇ ਕਿੱਡੀ ਆ ਹੁਣੇ।
ਨਹੀਂ ਠੀਕ ਆ ਬਾਈ, ਓਕੇ ਆ ਜਾਵਾਂ।
ਹਾਂ
ਵਾਕਿਆ ਹੀ ਚੰਗੀ ਹੈ ਕੱਟੀ ਯਾਰ, ਹਨਾ? ਅੱਛਾ ਵੀਰੇ, ਫਿਰ ਨੰਬਰ ਕਿਹੜੇ ਤੇ ਗੱਲ ਕਰੀਏ?
ਨੰਬਰ ਜਿਹੜੇ ਦੋ ਆ ਨੰਬਰ, 78886 08310।
ਜੀ। 78886 0 8310।
8310। ਹਾਂਜੀ।
ਇੱਕ ਨੰਬਰ ਹੋਰ ਆ, ਹਨਾ?
94174 04692।
ਹਾਂ। ਇੱਕ ਵਾਰੀ ਹੋਰ ਬੋਲ ਦੇ ਵੀਰੇ।
94174 04692।
ਜੀ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਹੁਣਾਂ ਦੇ ਨਾਲ ਗੱਲ ਤੇ ਬਾਤ। ਪਿੰਡ ਹੈਗਾ ਵਾ ਜੈਮਲ ਵਾਲਾ, ਜ਼ਿਲ੍ਹਾ ਹੈਗਾ ਵਾ ਬਾਈ ਨੂੰ ਮੋਗਾ, ਨੱਥੂ ਵਾਲਾ, ਲੰਗਿਆਣਾ ਇਹ ਗਵਾਂਢੀ ਜੇ ਪਿੰਡ ਹੈ। ਇਸ ਪਿੰਡ ਦੇ ਅਗਲੀ ਕਾਰਵਾਈ ਨੰਬਰ ਸਕਰੀਨ ਤੇ ਆ।